ਸਭ ਤੋਂ ਪਹਿਲਾਂ ਡਿਸਟ੍ਰਿਕਟ ਪਟਿਆਲਾ ਦੇ ਸਾਰੇ ਮੀਡੀਆ ਸਾਥੀਆਂ ਦਾ, ਖਾਸ ਕਰਕੇ print media, social media, digital media, media ਦੇ ਸਾਰੇ ਪਲੇਟਫਾਰਮ ਤੋਂ ਆਏ ਸਾਥੀਆਂ ਦਾ ਅੱਜ ਦੀ ਇਸ ਪ੍ਰੈਸ ਵਾਰਤਾ 'ਚ welcome, ਸਵਾਗਤ ਆ। ਮੇਰੇ ਨਾਲ ਆਮ ਆਦਮੀ ਪਾਰਟੀ ਡਿਸਟ੍ਰਿਕਟ ਪਟਿਆਲਾ ਦੀ ਸਮੁੱਚੀ ਟੀਮ, ਸਰਦਾਰ ਚੇਤਨ ਸਿੰਘ ਜੌੜੇ ਮਾਜਰਾ ਜੀ, MLA Samana, ex cabinet minister Punjab, Sardar Harchand Singh Barsat ਜੀ, ਚੇਅਰਮੈਨ ਮੰਡੀ ਬੋਰਡ ਪੰਜਾਬ, ਕੁੰਦਨ ਗੋਗੀਆ ਜੀ, ਮੇਅਰ ਪਟਿਆਲਾ, ਸਰਦਾਰ ਬਲਜਿੰਦਰ ਸਿੰਘ ਢਿੱਲੋਂ ਜੀ, ਲੋਕ ਸਭਾ ਇੰਚਾਰਜ ਪਟਿਆਲਾ, ਤਜਿੰਦਰ ਮਹਿਤਾ ਜੀ, ਚੇਅਰਮੈਨ ਪਲਾਨਿੰਗ ਬੋਰਡ ਪਟਿਆਲਾ, ਮੇਘਚੰਦ ਸ਼ੇਰ ਮਾਜਰਾ ਜੀ, ਚੇਅਰਮੈਨ ਇੰਪਰੂਵਮੈਂਟ ਟਰਸਟ ਪਟਿਆਲਾ ਅਤੇ ਆਮ ਆਦਮੀ ਪਾਰਟੀ ਦੇ ਸਾਰੇ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ ਜਿਹੜੇ ਮੇਰੇ ਪਿੱਛੇ ਖੜੇ ਨੇਗੇ। ਅੱਜ ਦੀ ਇਸ ਪ੍ਰੈਸ ਵਾਰਤਾ ਦਾ ਮੇਨ ਮਕਸਦ ਕਿ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੁਆਰਾ ਪੰਜਾਬ ਦੇ ਗਰੀਬ ਲੋਕਾਂ ਦੇ ਨਾਲ, ਪੰਜਾਬ ਦੇ ਉਸ ਆਵਾਮ ਦੇ ਨਾਲ, ਜਿਹੜਾ ਮੈਂ ਸਮਝਦਾ ਸਰਕਾਰ ਦੇ ਨੀਤੀਆਂ ਦੇ ਕਾਰਨ ਰੋਜੀ ਰੋਟੀ ਖਾਂਦਾ ਸੀ, ਆਪਦਾ ਪੇਟ ਭਰਦਾ ਸੀਗਾ, ਉਹਦੀ ਇਨਫੋਰਮੇਸ਼ਨ ਦੇਣ ਲਈ ਅੱਜ ਅਸੀਂ ਇਕੱਤਰ ਹੋਏ ਹਾਂ ਕਿ ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਨੇ 32 ਲੱਖ, 32 ਲੱਖ ਜਿਹੜੇ ਕਾਰਡ ਨੇਗੇ, ਰਾਸ਼ਨ ਕਾਰਡ ਨੇ ਜਿਹੜੇ, ਜਿਹੜੇ BPL ਦੇ ਕਾਰਡ ਨੇ ਜਿਹੜੇ, ਆਟਾ ਦਾਲ ਸਕੀਮ ਦੇ ਕਾਰਡ ਨੇ ਜਿਹੜੇ, ਉਹ ਸੈਂਟਰ ਸਰਕਾਰ ਨੇ ਕਿਵੇਂ ਕੱਟੇ ਨੇ। ਇੱਕ ਸਾਜ਼ਿਸ਼ ਦੇ ਅਧੀਨ ਭਾਰਤੀ ਜਨਤਾ ਪਾਰਟੀ ਪੰਜਾਬ ਤੇ ਪੰਜਾਬੀਆਂ ਨੂੰ ਨਿਸ਼ਾਨਾ ਬਣਾ ਰਹੀ ਆ। ਦੇਸ਼ ਜਾਣਦਾ ਕਿ ਜਦੋਂ ਤਿੰਨ ਕਾਲੇ ਕਾਨੂੰਨ ਆਏ ਤਾਂ ਉਸ ਤਿੰਨ ਕਾਲੇ ਕਾਨੂੰਨਾਂ ਦਾ ਪੰਜਾਬ ਨੇ ਡਟ ਕੇ ਵਿਰੋਧ ਕੀਤਾ। ਪੰਜਾਬ ਦਾ ਕਿਸਾਨ, ਪੰਜਾਬ ਦਾ ਮਜ਼ਦੂਰ, ਪੰਜਾਬ ਦਾ ਆੜ੍ਹਤੀਆ, ਪੰਜਾਬ ਦਾ ਵਪਾਰੀ, ਪੰਜਾਬ ਦਾ ਗਰੀਬ ਵਰਗ, ਹਰ ਵਰਗ ਜਿਹੜਾ ਉਹਨਾਂ ਤਿੰਨਾਂ ਕਾਲੇ ਕਾਨੂੰਨਾਂ ਦੇ ਖਿਲਾਫ ਡਟ ਕੇ ਕੇਂਦਰ ਸਰਕਾਰ ਦੇ ਖਿਲਾਫ ਲੜਿਆ। ਅੱਜ ਉਹੀ ਕਿੜ, ਅੱਜ ਉਹੀ ਬਦਲਾਖੋਰੀ ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹ ਪੰਜਾਬ ਦੇ ਆਵਾਮ ਤੋਂ ਲੈ ਰਹੀ ਹੈ, ਪੰਜਾਬ ਦੇ ਲੋਕਾਂ ਤੋਂ ਲੈ ਰਹੀ ਹੈ। ਇੱਕ ਪਾਸੇ ਕਹਿ ਰਹੀ ਆ ਕਿ ਕੇਂਦਰ ਦੀਆਂ ਸਕੀਮਾਂ ਦਾ ਲਾਭ ਦੇਣ ਦੇ ਲਈ ਲੋਕਾਂ ਜਾ ਰਹੇ ਆ, ਔਰ ਦੂਸਰੇ ਪਾਸੇ ਲੋਕਾਂ ਦਾ ਨਿੱਜੀ ਡਾਟਾ, ਲੋਕਾਂ ਦਾ ਪਰਸਨਲ ਡਾਟਾ ਕਲੈਕਟ ਕੀਤਾ ਜਾ ਰਿਹਾ, ਜਿਹੜੀ ਕਿ ਮੈਂ ਸਮਝਦਾ ਭਾਰਤ ਸਰਕਾਰ ਦੁਆਰਾ ਬਣਾਏ ਐਕਟ ਦੀ ਉਲੰਘਣਾ ਕੀ, ਪਰਸਨਲ ਡਾਟਾ ਪ੍ਰੋਟੈਕਸ਼ਨ ਐਕਟ ਪਰਸਨਲ ਡਾਟਾ ਪ੍ਰੋਟੈਕਸ਼ਨ ਐਕਟ 2023 ਇਹ ਗੱਲ ਕਹਿੰਦਾ ਗਾ ਕਿ ਤੁਸੀਂ ਕਿਸੇ ਦਾ ਡਾਟਾ ਜਿਹੜਾ ਕਲੈਕਟ ਨਹੀਂ ਕਰ ਸਕਦੇ, ਨਾ ਹੀ ਕਿਸੇ ਦਾ ਆਧਾਰ ਕਾਰਡ ਲੈ ਸਕਦੇ ਉਹਦੀ ਵਿਦਆਊਟ ਉਹਦੀ ਕੰਸੈਂਟ, ਨਾ ਹੀ ਤੁਸੀਂ ਉਹਦਾ ਅਕਾਊਂਟ ਨੰਬਰ ਲੈ ਸਕਦੇ ਹੋ, ਨਾ ਹੀ ਤੁਸੀਂ ਉਹਦੀ ਪ੍ਰਾਪਰਟੀ ਦੀ ਇਨਫੋਰਮੇਸ਼ਨ ਲੈ ਸਕਦੇ ਹੋ। ਪਰ ਲੇਕਿਨ ਪਿਛਲੇ ਕੁਝ ਦਿਨਾਂ ਤੋਂ ਭਾਰਤੀ ਜਨਤਾ ਪਾਰਟੀ ਇਸ ਗੱਲ ਤੇ ਉਤਾਰੂ ਹੋਈ ਖੜੀ ਆ ਕਿ ਕਿਸ ਤਰ੍ਹਾਂ ਪੰਜਾਬੀਆਂ ਦਾ ਡਾਟਾ ਚੋਰੀ ਕਰਕੇ, ਉਹਦੇ ਅੰਦਰ ਤੋੜ ਮਰੋੜ ਕਰਕੇ, ਉਹਦੇ ਅੰਦਰ ਜਿਹੜੀ ਫਿਕਟੀਸ਼ੀਅਸ ਨੰਬਰ ਸ਼ਾਮਲ ਕਰਕੇ ਕਿਸ ਤਰ੍ਹਾਂ ਉਹਨਾਂ ਦੇ ਨਾਲ ਵੱਡੇ ਵੱਡੇ ਫਰਾਡ ਕੀਤੇ ਜਾਣ। ਦੇਸ਼ ਜਾਣਦਾ, ਦੇਸ਼ ਦੇ ਅੰਦਰ ਸਾਰੀਆਂ ਸੂਬਾ ਸਰਕਾਰਾਂ ਨੂੰ ਜਿਹੜੇ ਸਾਈਬਰ ਕ੍ਰਾਈਮ ਆ, ਸਾਈਬਰ ਕ੍ਰਾਈਮ ਜਾਂ ਡਿਜੀਟਲ ਕ੍ਰਾਈਮ ਜਿਹੜਾ, ਉਹਦੇ ਲਈ ਇੱਕ ਵੱਖਰੇ ਪੁਲਿਸ ਸਟੇਸ਼ਨ ਬਣਾਉਣੇ ਪਏ ਨੇ। ਕਿਉਂ ਬਣਾਉਣੇ ਪਏ ਨੇਗੇ? ਕਿ ਅੱਜ ਡਿਜੀਟਲ ਦਾ ਜ਼ਮਾਨਾ ਗਾ, ਦੁਨੀਆ ਦੇ ਨਾਲ ਡਿਜੀਟਲ ਦੇ ਅੰਦਰ ਸਾਈਬਰ ਕ੍ਰਾਈਮ ਹੁੰਦਾ ਗਾ। ਤੁਹਾਡੇ ਅੰਕੜੇ ਲੈ ਕੇ ਤੁਹਾਡੀਆਂ ਆਈਡੀਜ਼ ਨੂੰ, ਤੁਹਾਡੀ ਈਵਨ ਕਿ ਮੋਬਾਈਲ ਦੀਆਂ ਆਈਡੀਜ਼ ਨੂੰ ਜਿਹੜੀਆਂ ਹੈਕ ਕਰਕੇ, ਤੁਹਾਡੇ ਬੈਂਕ ਅਕਾਊਂਟ ਹੈਕ ਕਰਕੇ, ਤੁਹਾਡੇ ਹੋਰ ਜਿਹੜੇ ਇਲੈਕਟ੍ਰੋਨਿਕ ਡਾਕੂਮੈਂਟ ਨੇਗੇ ਉਹਨਾਂ ਨੂੰ ਜਿਹੜਾ ਹੈਕ ਕਰਕੇ ਉਹ ਕਿਸੇ ਨਾ ਕਿਸੇ ਤਰੀਕੇ ਠੱਗੀ ਮਾਰਨ ਦਾ ਕੰਮ ਚੱਲਦਾ ਗਾ। ਇਸੇ ਲਈ ਸੂਬੇ ਦੀਆਂ ਸੈਂਟਰ ਸਰਕਾਰਾਂ ਨੇ ਇਹ ਐਕਟ ਕਾਨੂੰਨ ਜਿਹੜੇ ਨੇ ਉਹ ਲਿਆਂਦੇ ਨੇ। ਪਰ ਲੇਕਿਨ ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹ ਬੜੀ ਨੀਚ ਹਰਕਤ ਤੇ ਉਤਰੀ ਹੋਈ ਆ, ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਇੱਕ ਕਿਰਦਾਰ ਆ। ਭਾਰਤੀ ਜਨਤਾ ਪਾਰਟੀ ਦੇਸ਼ ਦੇ ਅੰਦਰ ਦੇਸ਼ ਦੇ ਲੋਕਤੰਤਰ ਦੇ ਲਈ ਬਹੁਤ ਵੱਡਾ ਖਤਰਾ ਬਣੀ ਹੋਈ ਹੈ। ਇਹਦੀਆਂ ਉਦਾਹਰਨਾਂ ਤੁਹਾਡੇ ਸਾਹਮਣੇ, ਤੁਹਾਨੂੰ ਪਤਾ ਗਾ ਕਿ ਚੰਡੀਗੜ੍ਹ ਵਰਗਾ ਉਹ ਸ਼ਹਿਰ ਜਿਹੜਾ ਹਿੰਦੁਸਤਾਨ ਦੇ ਅੰਦਰ ਨਹੀਂ, ਜਿਹਦੀ ਪੂਰੀ ਦੁਨੀਆ ਦੇ ਅੰਦਰ ਨਾਂ ਬੋਲਦਾ ਕਿ ਚੰਡੀਗੜ੍ਹ ਦੀ ਡੈਮੋਕ੍ਰੇਸੀ, ਚੰਡੀਗੜ੍ਹ ਦਾ ਜਿਹੜਾ ਪ੍ਰਸ਼ਾਸਨ ਆ, ਉਹ ਸਾਰਾ ਕਿੰਨਾ ਵਧੀਆ ਹੈਗਾ, ਕਿੰਨੇ ਉੱਥੇ ਲੋਕ ਜਿਹੜੇ ਅੱਛੇ ਨੇ ਉਹ ਚੁਣੇ ਜਾਂਦੇ ਨੇ। ਪਰ ਲੇਕਿਨ ਪੂਰੇ ਦੇਸ਼ ਦੇ ਅੰਦਰ ਉਹ ਵੀਡੀਓ ਚੱਲੀਆਂ ਔਰ ਖਾਸ ਕਰਕੇ ਮੈਂ ਮੀਡੀਆ ਦੇ ਸਾਰੇ ਸਾਥੀਆਂ ਦਾ ਧੰਨਵਾਦ ਕਰੂੰਗਾ ਕਿ ਤੁਹਾਡੇ ਮੀਡੀਆ ਦੇ ਕੈਮਰਿਆਂ ਨੇ ਉਹ ਜਿਹੜੀ ਵੋਟ ਚੋਰੀ ਹੁੰਦੀ ਆ ਉਹ ਕੈਦ ਕੀਤੀ। ਉਹ ਵੋਟ ਚੋਰੀ ਹੁੰਦੀ ਜਿਹੜੀ ਆ, ਤੁਸੀਂ ਉਹਨੂੰ ਆਪਣੇ ਕੈਮਰਿਆਂ ਦੇ ਅੰਦਰ ਫੜਿਆ ਔਰ ਫਿਰ ਵੀ ਨਹੀਂ ਮੰਨਿਆ। ਪ੍ਰੋਟੈਸਟ ਹੋਇਆ, ਸਾਰੇ ਐਮਸੀ ਸਾਹਿਬਾਨ ਨੇ ਪ੍ਰੋਟੈਸਟ ਕੀਤਾ, ਆਮ ਆਦਮੀ ਪਾਰਟੀ ਦੀ ਟੀਮ ਨੇ ਪ੍ਰੋਟੈਸਟ ਕੀਤਾ, ਮਾਨਯੋਗ ਗਵਰਨਰ ਸਾਹਿਬ ਕੋਲੇ ਗਏ, ਕੋਈ ਗੱਲ ਨਹੀਂ ਬਣੀ, ਹਾਈ ਕੋਰਟ 'ਚ ਗਏ, ਕੋਈ ਗੱਲ ਨਹੀਂ ਬਣੀ ਔਰ ਅਲਟੀਮੇਟਲੀ ਸਾਨੂੰ ਸੁਪਰੀਮ ਕੋਰਟ ਜਾਣਾ ਪਿਆ। ਸੁਪਰੀਮ ਕੋਰਟ ਦੇ ਵਿੱਚ ਜਾ ਕੇ ਇਨਸਾਫ ਮਿਲਿਆ ਔਰ ਸੁਪਰੀਮ ਕੋਰਟ ਨੇ ਇਸ ਗੱਲ ਤੇ ਮੋਹਰ ਲਾਈ ਕਿ ਭਾਰਤੀ ਜਨਤਾ ਪਾਰਟੀ ਦੀ ਉਸ ਮੇਅਰ ਦੀ ਇਲੈਕਸ਼ਨ ਕਰਾਉਣ ਵਾਲੇ ਵਿਅਕਤੀ ਨੇ ਵੋਟ ਚੋਰੀ ਕੀਤੀ ਹੈ। ਇਹ ਗੱਲ ਦੇਸ਼ ਦੇ ਸਾਹਮਣੇ ਭਾਰਤੀ ਜਨਤਾ ਪਾਰਟੀ ਦੇ ਜਿਸ ਦਿਨ ਇਤਿਹਾਸ ਲਿਖਿਆ ਜਾਊਗਾ, ਉਹਦੇ ਅੰਦਰ ਇਹ ਸਪਸ਼ਟ ਹੋਊਗਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹਨੇ ਵੋਟ ਚੋਰੀ ਦੀ ਸ਼ੁਰੂਆਤ ਚੰਡੀਗੜ੍ਹ ਦੀ ਮੇਅਰ ਦੀ ਇਲੈਕਸ਼ਨ ਤੋਂ ਕੀਤੀ।
ਮੇਅਰ ਦੀ ਇਲੈਕਸ਼ਨ ਤੋਂ ਵੋਟ ਚੋਰੀ ਦੀ ਸ਼ੁਰੂਆਤ ਕੀਤੀ ਔਰ ਉਸ ਤੋਂ ਬਾਅਦ ਦਿੱਲੀ ਦੀ ਵਿਧਾਨ ਸਭਾ ਦੇ ਅੰਦਰ ਪੂਰਾ ਦੇਸ਼ ਜਾਣਦਾ ਕਿ ਕਿਸ ਤਰ੍ਹਾਂ ਵੋਟਰਾਂ ਦੇ ਨਾਮ ਕੱਟੇ ਗਏ, ਕਿਸ ਤਰ੍ਹਾਂ ਨਵੇਂ ਨਾਮ ਐਂਟਰ ਕਰਵਾਏ ਗਏ ਤਾਂ ਕਿ ਵੋਟਾਂ 'ਚ ਫਾਇਦਾ ਲਿਆ ਜਾ ਸਕੇ। ਪੂਰੀ ਦੀ ਪੂਰੀ ਇਲੈਕਸ਼ਨ, ਜੇ ਮੈਂ ਦਿੱਲੀ ਦੀ ਇਲੈਕਸ਼ਨ ਦੀ ਗੱਲ ਕਰਾਂ, ਆਮ ਆਦਮੀ ਪਾਰਟੀ ਤੇ ਬੀਜੇਪੀ ਦਾ ਸਿਰਫ ਔਰ ਸਿਰਫ 2 ਲੱਖ ਵੋਟਾਂ ਦਾ ਫਰਕ ਆ। ਤੋਂ ਇਸ ਤੋਂ ਕਿਤੇ ਵੱਧ ਵੋਟਾਂ ਜਿਹੜੀਆਂ ਨੇਗੀਆਂ, ਉਹ ਡਿਲੀਟ ਕੀਤੀਆਂ ਗਈਆਂ, ਕੱਟੀਆਂ ਗਈਆਂ, ਖਤਮ ਕੀਤੀਆਂ ਗਈਆਂ। ਔਰ ਉਹੀ ਪ੍ਰਕਿਰਿਆ, ਉਸੇ ਪ੍ਰਕਾਰ ਦੀ ਪ੍ਰਕਿਰਿਆ ਜਿਹੜੀ ਆ ਭਾਰਤੀ ਜਨਤਾ ਪਾਰਟੀ ਨੇ ਬਿਹਾਰ ਦੇ ਅੰਦਰ ਸ਼ੁਰੂ ਕੀਤੀ। ਬਿਹਾਰ ਦੇ ਅੰਦਰ ਵੀ ਜਿਹੜਾ ਡਾਟਾ ਸੀਗਾ, ਪਹਿਲਾਂ ਡਾਟਾ ਕਲੈਕਟ ਕੀਤਾ, ਫਿਰ ਡਾਟੇ ਦੇ ਨਾਲ ਛੇੜਛਾੜ ਕੀਤੀ, ਉਹਦੇ ਅੰਕੜਿਆਂ ਦੇ ਨਾਲ ਛੇੜਛਾੜ ਕੀਤੀ, ਉਹਨਾਂ ਦੇ ਨਾਮ ਡਿਲੀਟ ਕੀਤੇ ਗਏ। ਫਿਰ ਕਿਹਾ ਗਿਆ ਕਿ ਹਾਂਜੀ, ਇਹ ਵੋਟਰ ਇੱਥੇ ਰਹਿੰਦਾ ਨਹੀਂ, ਇਹ ਬੰਦਾ ਵਿਅਕਤੀ ਇੱਥੇ ਰਹਿੰਦਾ ਨਹੀਂ, ਕਿਉਂਕਿ ਤੁਸੀਂ ਫਜ਼ਿੰਗ ਕੀ ਕਰਨੀ ਆ, ਤੁਸੀਂ ਡਾਟਾ 'ਚ ਕਰੈਕਟ ਕੀ ਕਰਨਾ, ਤੁਹਾਡਾ ਇੱਕ ਡਿਜਿਟ ਜਿੱਥੇ 2 1 ਲਿਖਿਆ 2 ਬਣਾ ਦਿਓ, ਜਿੱਥੇ 4 ਲਿਖਿਆ ਉਹਨੂੰ 5 ਬਣਾ ਦਿਓ, ਜਿੱਥੇ ਕੁਝ ਹੋਰ ਲਿਖਿਆ ਉਹਨੂੰ ਥੋੜਾ ਉਹ ਕਰ ਦਿਓ। ਸੋ ਮੇਰਾ ਕਹਿਣ ਦਾ ਭਾਵ ਆ, ਉੱਥੇ ਡਾਟੇ ਦੇ ਨਾਲ ਛੇੜਛਾੜ ਕਰਕੇ ਜਿਹੜਾ ਇਹ ਕੰਮ ਕੀਤਾ, ਉਸ ਦੇ ਅੰਦਰ ਵੀ ਦੇਸ਼ ਦੀ ਸਰਵਉੱਚ ਅਦਾਲਤ ਨੂੰ ਜਿਹੜਾ ਇੰਟਰਫੀਅਰ ਕਰਨਾ ਪਿਆ। ਉਸ ਦੇ ਅੰਦਰ ਵੀ ਦੇਸ਼ ਦੀ ਸਰਵਉੱਚ ਅਦਾਲਤ ਜਿਹੜੀ ਸਾਹਮਣੇ ਆਈ, ਪਾਰਲੀਮੈਂਟ 'ਚ ਗੱਲ ਚੱਲੀ ਤੇ ਬਿਹਾਰ ਦੀਆਂ ਗਲੀਆਂ 'ਚ ਗੱਲ ਚੱਲੀ, ਦੇਸ਼ ਦੇ ਅੰਦਰ ਇਸ ਗੱਲ ਦੀ ਗੱਲ ਚੱਲੀ ਕਿ ਭਾਰਤੀ ਜਨਤਾ ਪਾਰਟੀ ਅੱਜ ਦੇਸ਼ ਦੇ ਲੋਕਤੰਤਰ ਦੇ ਲਈ ਖਤਰਾ। ਹੁਣ ਉਸੇ ਪ੍ਰਕਾਰ ਦੀ ਪ੍ਰਕਿਰਿਆ
ਕਿ ਤੁਸੀਂ ਇੱਕ ਬੜਾ ਵੱਡਾ ਐਲੀਗੇਸ਼ਨ ਲਾਇਆ ਕਿ ਇਹ ਐਕਟ ਕਹਿੰਦਾ ਹੈਗਾ ਦੇਸ਼ ਧਰੋਹੀ ਹੈ, ਕੀ ਦੇਸ਼ ਧਰੋਹੀ ਨੇ ਬੀਜੇਪੀ ਵਾਲੇ?
ਮੈਂ ਇਹ ਕਹਿ ਰਿਹਾ ਗਾ ਕਿ ਇਹ ਐਕਟ ਕਹਿੰਦਾ ਗਾ ਕਿ ਜਿਹੜਾ ਇਸ ਐਕਟ ਦੇ ਅਧੀਨ ਕੋਈ ਡਾਟਾ ਇਕੱਠਾ ਕੀਤਾ ਗਾ, ਜੇ ਉਹ ਡਾਟਾ ਮਿਸਯੂਜ਼ ਕਿਸੇ ਆਪੋਜੀਸ਼ਨ ਸਟੇਟ ਲੈ ਜਾਊਗਾ ਤਾਂ ਉਹ ਵਿਅਕਤੀ ਦਾ ਕੀ ਬਣੂਗਾ ਜਿਹੜਾ ਭੋਲਾ ਪਿਆ। ਮੰਨ ਲਓ, ਇੱਕ minute please, please let me complete, let me complete, complete ਕਰਨ ਦਿਓਗੇ ਨਹੀਂ?
ਆਮ ਆਦਮੀ ਪਾਰਟੀ ਹਮੇਸ਼ਾ ਸਰ, ਚੀਮਾ ਸਾਹਿਬ, ਚੀਮਾ ਸਾਹਿਬ, ਮੇਰਾ ਇੱਕ ਕੁਐਸਚਨ ਹੈ ਸਰ। ਸਰ, ਮੇਰਾ ਇੱਕ ਕੁਐਸਚਨ, ਆਮ ਆਦਮੀ ਪਾਰਟੀ ਹਰ ਮੁੱਦੇ ਤੇ ਪ੍ਰੈਸ ਕਾਨਫਰੰਸ ਕਰਦੀ ਹੈ।
ਯਾਰ ਪਲੀਜ਼ ਇਦਾਂ ਨਾ ਕਰੋ, it's not good, it's not press conference, please ਇਦਾਂ ਨਾ ਕਰੋ ਪਲੀਜ਼। ਕੱਲਾ ਕੱਲਾ ਬੰਦਾ ਆਰਾਮ ਨਾਲ ਗੱਲ ਕਰੋ। ਯਾਰ ਇਦਾਂ ਨਾ ਕਰੋ, ਇਦਾਂ ਕੱਲਾ ਕੱਲਾ ਤੁਸੀਂ ਪਲੀਜ਼ ਪਲੀਜ਼, ਮੈਂ ਸਾਰੀ ਗੱਲ ਮੈਂ ਕਾਕਾ ਜੀ, ਇੱਕ ਮਿੰਟ, ਇੱਕ ਮਿੰਟ, ਸਾਰਾ ਮੈਂ ਜਵਾਬ ਦੇ ਕੇ ਜਾਊਂਗਾ, ਸ਼ਾਂਤੀ ਨਾਲ ਗੱਲ ਕਰੋ ਆਰਾਮ ਨਾਲ।
ਮੇਰਾ ਇੱਕ ਕੁਐਸਚਨ ਹੈ ਸਰ, ਆਮ ਆਦਮੀ ਆਮ ਆਦਮੀ ਪਾਰਟੀ ਹਰੇਕ ਮੁੱਦੇ ਤੇ ਪ੍ਰੈਸ ਕਾਨਫਰੰਸ ਕਰਦੀ ਹੈ। ਪਿਛਲੇ ਦਿਨਾਂ ਤੋਂ ਹੀ ਕਾਂਗਰਸ ਤੋਂ ਵਿਧਾਇਕ ਸੁਖਪਾਲ ਸਿੰਘ ਦਾ ਇੱਕ ਮੁੱਦਾ ਚੁੱਕ ਰਹੇ ਨੇ। ਟੋਇਟਾ 100 ਹਾਈਲੈਕਸ ਜੋ ਗੱਡੀਆਂ ਸੜਕ ਸੁਰੱਖਿਆ ਫੋਰਸ ਦੇ ਲਈ ਖਰੀਦੀਆਂ ਗਈਆਂ ਸੀ, ਸਿੱਧੇ ਤੌਰ ਤੇ ਤੁਹਾਡੀ ਪਾਰਟੀ ਤੇ ਇਹ ਇਲਜ਼ਾਮ ਲੱਗ ਰਹੇ ਨੇ ਕਿ 15 ਤੋਂ 20 ਕਰੋੜ ਰੁਪਏ ਦਾ ਇਸ ਦੇ ਵਿੱਚ ਘਪਲਾ ਹੋਇਆ, ਪਰ ਆਮ ਆਦਮੀ ਪਾਰਟੀ ਹੁਣ ਤੱਕ ਇਸ ਤੇ ਚੁੱਪ ਕਿਉਂ ਹੈ?
ਬਿਲਕੁਲ, ਉਹਦਾ ਜਵਾਬ ਜਿਹੜਾ ਭੇਜ ਦਿੱਤਾ ਹੈਗਾ। ਉਹਨਾਂ ਦੇ ਖਿਲਾਫ ਜਿਹੜਾ ਵਿਅਕਤੀ ਸੀਗਾ ਜਿਹਦੇ ਖਿਲਾਫ ਐਲੀਗੇਸ਼ਨ ਲਾਇਆ ਸੀ, ਉਹਨਾਂ ਨੇ ਕੋਰਟ ਦੇ ਅੰਦਰ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਾਇਆ ਗਿਆ। ਸੋ ਮੈਟਰ ਸਬ ਜੁਡਾਈਸ ਆ, ਮੈਂ ਤੇ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ। ਜਿਹੜੀ ਵੀ ਕੋਈ ਪਰਚੇਜ ਹੁੰਦੀ ਆ, ਉਹ ਜੈਮ ਦੇ ਰਾਹੀਂ, ਜੈਮ ਪੋਰਟਲ ਦੇ ਰਾਹੀਂ, ਹਰੇਕ ਸਟੇਟ ਦਾ ਇੱਕ ਜੈਮ ਪੋਰਟਲ ਬਣਿਆ ਹੋਇਆ ਹੈਗਾ, ਉਸ ਜੈਮ ਪੋਰਟਲ ਦੇ ਉੱਤੇ ਦੀ ਖਰੀਦਦਾਰੀ ਹੁੰਦੀ ਆ। ਪ੍ਰੋਕਿਉਰਮੈਂਟ ਐਕਟ ਦੇ ਰਾਹੀਂ ਜਿਹੜੀ ਆ ਉਹ ਖਰੀਦਦਾਰੀ ਹੁੰਦੀ ਆ। ਪ੍ਰੋਕਿਉਰਮੈਂਟ ਐਕਟ ਦੇ ਅੰਦਰ ਇਕੱਲਾ ਇੱਕ ਵਿਅਕਤੀ ਵਿਸ਼ੇਸ਼ ਨਹੀਂ ਖਰੀਦਦਾ, ਉਹਦੇ ਅੰਦਰ ਪੂਰਾ ਮੈਕੈਨਿਜ਼ਮ ਹੁੰਦਾ ਹੈਗਾ, ਪੂਰਾ ਡਿਪਾਰਟਮੈਂਟ ਹੁੰਦਾ ਹੈਗਾ, ਡਿਪਾਰਟਮੈਂਟ ਦੇ ਅਧਿਕਾਰੀ ਹੁੰਦੇ ਨੇ, ਘੱਟੋ ਘੱਟ 25-30 ਲੋਕ ਜਿਹੜੇ ਨੇ ਉਹਨਾਂ ਦੇ ਰਾਹੀਂ ਫਾਈਲ ਨਿਕਲਦੀ ਹੈ, ਫਿਰ ਜਾ ਕੇ ਕੰਪਲੀਟ।
ਨਿਕਲਿਆ ਚੀਮਾ ਸਾਹਿਬ, ਨਿਕਲਿਆ ਉਸ 'ਚ ਫਰਾਡ ਕੁਝ 144?
ਨਹੀਂ, at this stage no fraud at this.
Sir, ਇੱਕ ਜਿਵੇਂ ਨਾ ਪਟਿਆਲੇ ਦੀ ਅੱਜ ਦੀ ਗੱਲ ਕਰੀਏ ਤਾਂ ਪਟਿਆਲੇ ਦੇ ਵਿੱਚ ਮੀਂਹ ਪਿਆ ਤੇ ਸੜਕਾਂ ਦਾ ਬੁਰਾ ਹਾਲ ਹੋਇਆ ਪਿਆ। ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕੀ
ਦੇਖੋ, ਜਦੋਂ ਮੀਂਹ ਪੈਂਦਾ, ਅਸੀਂ ਪਰਮਾਤਮਾ ਨੂੰ, ਅਸੀਂ ਗੋਡ ਨੂੰ ਇਹ ਨਹੀਂ ਕਹਿ ਸਕਦੇ ਕਿ ਮੀਂਹ ਹੌਲੀ ਪਾਓ ਜਾਂ ਤੇਜ਼ ਪਾਓ। ਪਲੀਜ਼, ਮੇਰਾ ਕਨੈਕਸ਼ਨ ਤੁਹਾਡਾ ਪੂਰਾ, ਮੈਂ ਪੂਰਾ ਹੋ ਗਿਆ ਕਾਕਾ ਜੀ, ਹੋ ਗਿਆ, ਹੋ ਗਿਆ। ਸੁਣਦਾ ਨਹੀਂ ਹੈਗਾ ਤੂੰ ਬਹੁਤ ਤੇਜ਼ੀ ਨਾਲ। ਮੇਰੀ ਗੱਲ ਸੁਣੋ ਪਲੀਜ਼।